ਬੀਤੀ ਰਾਤ ਮੋਗਾ ਦੇ ਗਾਂਧੀ ਰੋਡ 'ਚ ਇੱਕ ਤੇਜ਼ ਰਫ਼ਤਾਰ ਗੱਡੀ ਨੇ ਦੋ ACTIVA ਸਵਾਰਾਂ ਨੂੰ ਟੱਕਰ ਮਾਰ ਦਿੱਤੀ, ਜਿਸ ਵਿੱਚ ਦੋਵਾਂ ACTIVA ਸਵਾਰਾਂ ਨੂੰ ਕਾਫੀ ਸੱਟਾਂ ਲੱਗੀਆਂ, ਜਿਨ੍ਹਾਂ ਨੂੰ ਇਲਾਜ ਲਈ ਮੋਗਾ ਦੇ ਸਿਵਲ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ। ਜਾਣਕਾਰੀ ਦਿੰਦਿਆਂ ਨਰੇਸ਼ ਕੁਮਾਰ ਨੇ ਦੱਸਿਆ ਕਿ ਉਹ ਬੈਂਕ ਤੋਂ ਘਰ ਆ ਰਹੇ ਸੀ ਤੇ ਅੱਗੇ ਤੋਂ ਤੇਜ਼ ਰਫ਼ਤਾਰ ਗੱਡੀ ਆ ਰਹੀ ਸੀ ਜੋ ਗਲਤ ਦਿਸ਼ਾ 'ਚ ਸੀ। ਅਸੀਂ ਆਪਣੀ ਦਿਸ਼ਾ 'ਚ ਬਿਲਕੁਲ ਸਹੀ ਜਾ ਰਹੇ ਸੀ। ਜਦੋਂ ਉਹ ਥੋੜਾ ਸਾਈਡ ਹੋਏ ਤਾਂ ਗੱਡੀ ਚਾਲਕ ਨੇ ਉਹਨਾਂ ਦੇ ਨਾਲ ACTIVA ਚਾਲਕ ਕਮਲ ਕੁਮਾਰ ਨੂੰ ਚੁੱਕ ਕੇ ਮਾਰਿਆ ਅਤੇ ਉਸ ਦੀ ਲੱਤ ਟੁੱਟ ਗਈ ਤੇ ਬਾਅਦ ਵਿੱਚ ਅਗਲੇ ਪਾਸੇ ਇੱਕ ਹੋਰ ACTIVA ਵਾਲਾ ਖੜਾ ਸੀ, ਉਸ ਦੇ ਵਿੱਚ ਗੱਡੀ ਮਾਰੀ ਅਤੇ ਉਸ ਦੀਆਂ ਦੋਵੇਂ ਲੱਤਾਂ ਤੋੜ ਦਿੱਤੀਆਂ। ਸਕੂਟੀ ਦਾ ਵੀ ਕਾਫੀ ਨੁਕਸਾਨ ਹੋਇਆ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਜ਼ਖਮੀਆਂ ਨੂੰ ਐਂਬੂਲੈਂਸ ਰਾਹੀਂ ਸਿਵਲ ਹਸਪਤਾਲ ਵਿੱਚ ਭਰਤੀ ਕਰਵਾਇਆ ਤੇ ਗੱਡੀ ਚਾਲਕ ਨੂੰ ਹਿਰਾਸਤ 'ਚ ਲੈ ਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਕੀ ਨਾਮ ਹੈ ਵੀਰ ਜੀ ਤੁਹਾਡਾ?
ਮੇਰਾ ਨਾਮ ਯਾਦਵਿੰਦਰ ਸਿੰਘ ਹੈ ਜੀ।
ਯਾਦਵਿੰਦਰ ਜੀ, ਕੀ ਹੋਇਆ, ਕਿਵੇਂ ਹੋਇਆ ਐਕਸੀਡੈਂਟ ਇਹ?
ਮੈਂ ਜੀ ਨੈਸਲੇ ਕਲੱਬ ਤੋਂ ਸਮਾਨ ਲੈ ਕੇ ਆ ਰਿਹਾ ਸੀ ਗੱਡੀ ਤੇ ਆਪਦੀ ਦੇ ਮਗਰ ਮੂਹਰੇ ਇੱਕ ਕਰੇਟਾ ਗੱਡੀ ਜਾ ਰਹੀ ਸੀ ਮੇਰੇ ਮੂਹਰੇ ਤੇ ਰੋਂਗ ਸਾਈਡ ਸੀ। ਬੰਦੇ ਦੀ ਸ਼ਰਾਬ ਬਹੁਤ ਜ਼ਿਆਦਾ ਪੀਤੀ ਹੋਈ ਸੀਗੀ। ਕੋਈ ਆੜ੍ਹਤੀਆ, ਪਵਨ ਆੜ੍ਹਤੀਆ ਸ਼ਾਇਦ ਐਵੇਂ ਜੇ ਨਾਂ ਲੈ ਰਹੇ ਆ। ਰੋਂਗ ਸਾਈਡ ਬਹੁਤ ਗੱਡੀ ਤੇਜ਼ ਜਾ ਰਹੀ ਸੀ। ਉਹਨੇ ਸਕੂਟਰੀ ਵਾਲਿਆਂ ਨੂੰ ਚੱਕ ਕੇ ਪਰਾਂ ਮਾਰਿਆ। ਬੰਦਾ 10 ਫੁੱਟ ਦੀ ਦੂਰੀ ਤੇ ਜਾ ਕੇ ਡਿੱਗਿਆ। ਦੋਵਾਂ ਦੀਆਂ ਲੱਤਾਂ ਟੁੱਟ ਗਈਆਂ ਬੰਦਿਆਂ ਦੀਆਂ।
ਕਿੰਨੀਆਂ ਸਕੂਟਰੀਆਂ 'ਚ ਮਾਰੀ ਗੱਡੀ?
ਉਹਨਾਂ ਨੇ ਦੋ ਸਕੂਟਰੀਆਂ 'ਚ ਗੱਡੀ ਮਾਰੀ, ਇੱਕ ਖੜੀ ਗੱਡੀ ਦੇ ਵਿੱਚ ਵੀ ਗੱਡੀ ਮਾਰੀ ਉਹਨਾਂ ਨੇ।
ਤੇ ਕਿੰਨੇ ਜਣੇ ਜ਼ਖਮੀ ਹੋਏ?
ਇਹਦੇ ਵਿੱਚ ਜੀ ਦੋ ਜਣੇ ਜ਼ਖਮੀ ਹੋ ਗਏ ਜੀ।
ਤੇ ਡਰਾਈਵਰ ਕਿੱਥੇ, ਜਿਹੜਾ ਗੱਡੀ ਵਾਲਾ ਫੜ ਲਿਆ ਉਹ?
ਗੱਡੀ ਵਾਲਾ ਡਰਾਈਵਰ, ਹਾਂਜੀ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਂ ਜੀ ਨਰੇਸ਼ ਕੁਮਾਰ।
ਨਰੇਸ਼, ਕਿਵੇਂ ਹੋਇਆ ਐਕਸੀਡੈਂਟ ਇਹ?
ਅਸੀਂ ਨਾ ਬੈਂਕ ਤੋਂ ਘਰ ਆ ਰਹੇ ਸੀਗੇ ਤੇ ਉਹ ਕੁਦਰਤੀ ਉਹਨੇ ਕਹਿੰਦਾ ਪੈਸੇ ਕਢਾਣੇ, ਉਹ ਵਾਪਸ ਅਸੀਂ ਇੱਧਰੋਂ, ਅਸੀਂ ਕਿਹਾ ਚਲੋ ਵੀ ਪੈਸੇ ਕਢਾ ਕੇ ਲੈ ਚੱਲੀਏ। ਅੱਗੋਂ ਇੱਕ ਕਰੇਟਾ ਗੱਡੀ ਆਂਦੀ ਸੀਗੀ ਬਹੁਤ ਤੇਜ਼, ਰੋਂਗ ਸਾਈਡ। ਅਸੀਂ ਆਪਦੀ ਸਾਈਡ ਸਹੀ ਜਾ ਰਹੇ ਸੀਗੇ ਤੇ ਚਲੋ ਮੈਂ ਨਾਲ ਨਾਲ ਹੀ ਜਾ ਰਿਹਾ ਸੀਗਾ। ਮੈਂ ਥੋੜ੍ਹਾ ਜਿਹਾ ਇੱਧਰ ਨੂੰ ਹੋਇਆ, ਉਹਨੇ ਚੱਕ ਕੇ ਮੇਰੇ ਨਾਲ ਦੇ ਨੂੰ, ਕਮਲ ਨੂੰ ਚੱਕ ਕੇ, ਸਕੂਟਰ ਨੂੰ ਚੱਕ ਕੇ ਮਾਰਿਆ ਤੇ ਮੌਕੇ ਤੇ ਲੱਤ ਤੋੜਤੀ। ਨਾਲ ਹੀ ਅਗਲੇ ਪਾਸੇ ਇੱਕ ਹੋਰ ACTIVA ਸੀ, ਬੰਦਾ ਖੜਾ ਸੀਗਾ, ਉਹਦੀਆਂ ਦੋਵੇਂ ਲੱਤਾਂ ਤੋੜਤੀਆਂ ਜੀ, ਦੋਵੇਂ ਲੱਤਾਂ ਟੁੱਟ ਗਈਆਂ ਉਹਦੀਆਂ।
ਤੇ ਪਤਾ ਲੱਗਾ ਕੌਣ ਸੀ ਇਹ ਕਰੇਟਾ ਵਾਲਾ?
ਉਹ ਕਹਿ ਰਹੇ ਕੋਈ ਪਵਨ ਆੜਤੀਏ ਦਾ ਬੇਟਾ ਦੱਸ ਰਹੇ ਆ। ਬਾਕੀ ਗੱਡੀ ਦੀ ਫੋਟੋ ਮੇਰੇ ਕੋਲ ਹੈਗੀ ਆ ਉਹ। ਪਤਾ ਲੱਗ ਜੂ।
ਕਿੰਨਾ ਕੁ ਨੁਕਸਾਨ ਕਿੰਨਾ ਕੁ ਹੋਇਆ?
ਨੁਕਸਾਨ ਜੀ ਸਕੂਟਰੀ ਤਾਂ ਖਤਮ ਹੋ ਗਈ, ਜਿਹੜਾ ਮੇਰੇ ਨਾਲ ਦਾ ਕਮਲ ਸੀ ਉਹਦੀ ਲੱਤ ਟੁੱਟ ਗਈ ਤੇ ਜਿਹੜਾ ਗਾਂਹ ਵਾਲਾ ਬੰਦਾ ਸੀਗਾ, ਜਿਹੜਾ ਸਕੂਟਰੀ ਤੇ ਖੜਾ ਸੀਗਾ, ਸਿਕਿਉਰਿਟੀ ਗਾਰਡ ਦੱਸਿਆ ਜਾ ਰਿਹਾ, ਉਹਦੀਆਂ ਦੋਵੇਂ ਲੱਤਾਂ ਹੀ ਤੋੜਤੀਆਂ।